ਅਰਬਪਤੀ ਐਲਨ ਮਸਕ ਹੁਣ ਇੱਕ ਨਵੀਂ ਪਾਰਟੀ ਬਣਾਉਣ ਦੀ ਤਿਆਰੀ ਦੇ ਵਿੱਚ ਹਨ। ਐਲਨ ਮਸਕ ਦੇ ਵੱਲੋਂ ਹੁਣ ਇੱਕ ਇਸ ਪਾਰਟੀ ਦਾ ਇੱਕ ਸਰਵੇਖਣ, ਯਾਨੀ ਕਿ ਇੱਕ ਸ਼ੁਰੂਆਤ ਕੀਤੀ ਗਈ ਹੈ ਔਰ ਹਾਲਾਂਕਿ ਇੱਕ ਪੋਸਟ ਵਿੱਚ ਲਿਖਿਆ ਹੈ ਕਿ ਇੱਕ ਨਵੀਂ ਪਾਰਟੀ ਲਿਆਉਣ ਜਾ ਰਹੇ ਹਾਂ ਜੋ ਕਿ ਤੁਹਾਡੀ ਹੁਣ ਸੁਤੰਤਰਤਾ, ਤੁਹਾਡੀ ਆਜ਼ਾਦੀ, ਤੁਹਾਡੀ ਨਿਡਰਤਾ ਨੂੰ ਕਾਇਮ ਰੱਖੇਗੀ। ਯਾਨੀ ਕਿ ਹੁਣ ਇਸ ਪਾਰਟੀ ਦੇ ਆਉਣ ਤੋਂ ਬਾਅਦ ਐਲਨ ਮਸਕ ਹੁਣ ਉਹਨਾਂ ਲੋਕਾਂ ਦੇ ਲਈ ਸਾਥ ਦੇਣਗੇ ਔਰ ਇੱਕ ਆਜ਼ਾਦੀ ਦੀ ਕ੍ਰਾਂਤੀ ਦੀ ਸ਼ੁਰੂਆਤ ਕਰਨਗੇ। ਇਸ ਪਾਰਟੀ ਦਾ ਨਾਮ ਅਮਰੀਕਾ ਪਾਰਟੀ ਰੱਖਿਆ ਗਿਆ ਹੈ। ਦਰਅਸਲ ਦੱਸ ਦਈਏ ਕਿ ਕੁਝ ਸਮੇਂ ਪਹਿਲਾਂ ਐਲਨ ਮਸਕ ਨੇ ਲੋਕਾਂ ਕੋਲੋਂ ਪੋਸਟ ਪਾ ਕੇ ਪੁੱਛਿਆ ਸੀ ਕਿ ਤੁਸੀਂ ਇੱਕ ਅਮਰੀਕਾ ਦੇ ਵਿੱਚ ਨਵੀਂ ਪਾਰਟੀ ਚਾਹੁੰਦੇ ਹੋ ਜੋ ਕਿ ਤੁਹਾਡੇ ਮਾਮਲਿਆਂ ਦੇ, ਤੁਹਾਡੀ ਆਜ਼ਾਦੀ ਤੇ ਕੰਮ ਕਰੇਗੀ, ਜਿਸ ਦੇ ਵਿੱਚ ਹੁਣ 65% ਲੋਕਾਂ ਨੇ ਹਾਂ ਦਾ ਨਾਅਰਾ ਦਿੱਤਾ ਸੀ ਤੇ 34% ਲੋਕਾਂ ਨੇ ਨਾ ਦਾ ਨਾਅਰਾ ਦਿੱਤਾ ਤੇ ਹੁਣ ਜ਼ਿਆਦਾ ਵੋਟਾਂ ਪੈਣ ਤੇ ਐਲਨ ਮਸਕ ਤੋਂ ਵੱਲੋਂ ਆਪਣੀ ਪਾਰਟੀ ਦੀ ਸ਼ੁਰੂਆਤ ਕੀਤੀ ਗਈ ਹੈ। ਅਮਰੀਕਾ ਪਾਰਟੀ ਇਸ ਦਾ ਨਾਮ ਰੱਖਿਆ ਗਿਆ ਹੈ। ਇਸ ਦੀ ਸ਼ੁਰੂਆਤ ਕਰਨ ਦਾ ਮਕਸਦ ਐਲਨ ਮਸਕ ਦਾ ਇਹ ਹੈ ਕਿ ਇਸ ਦੇ ਨਾਲ ਲੋਕ ਜਿਹੜੇ ਨੇ ਜ਼ਿਆਦਾ ਪ੍ਰਭਾਵਿਤ ਹੋਣਗੇ। ਹਮੇਸ਼ਾ ਹੀ ਤੁਸੀਂ ਰਾਜਨੀਤੀ ਦੇ ਵਿੱਚ ਦੇਖਿਆ ਹੋਵੇਗਾ ਕਿ ਦੋ ਪਾਰਟੀਆਂ ਦੀ ਟੱਕਰ ਹੁੰਦੀ ਹੈ ਤਾਂ ਤੀਸਰੀ ਧਿਰ ਹਮੇਸ਼ਾ ਸਥਿਰ ਰਹਿੰਦੀ ਹੈ। ਜਿਹੜੀ ਤੀਸਰੀ ਧਿਰ ਆ ਉਹ ਸੀਮਤ ਰਹਿੰਦੀ ਹੈ, ਚਾਹੇ ਉਸ ਨੂੰ ਸਪੋਰਟ ਮਿਲੇ ਜਾਂ ਨਹੀਂ, ਪਰ ਟੱਕਰ ਦੇਣ ਨੂੰ ਤੀਸਰੀ ਪਾਰਟੀ ਖੜੀ ਹੁੰਦੀ ਹੈ। ਤੇ ਅਰਬਪਤੀ ਐਲਨ ਮਸਕ ਆਪਣੀ ਪਹਿਚਾਣ ਹੀ ਅਲੱਗ ਬਣਾਉਂਦੇ ਨੇ ਕਿਉਂਕਿ ਉਹਨਾਂ ਦੇ ਕੋਲ ਬਹੁਤ ਜ਼ਿਆਦਾ ਪੈਸਾ, ਇੱਕ ਨਾਮ ਹੈ, ਸ਼ੋਹਰਤ ਹੈ, ਜਿਸ ਤੋਂ ਬਾਅਦ ਉਹ ਵੱਖ ਪਹਿਚਾਣ ਬਣਾ ਕੇ ਐਲਨ ਮਸਕ ਅਲੱਗ ਭੀੜ ਤੋਂ ਨਜ਼ਰ ਆਉਂਦੇ ਨੇ। ਜਿਸ ਤੋਂ ਬਾਅਦ ਹੁਣ ਐਲਨ ਮਸਕ ਆਪਣੀ ਪਾਰਟੀ ਬਣਾਉਣ ਦੀ ਤਿਆਰੀ ਦੇ ਵਿੱਚ ਨੇ। ਅਮਰੀਕਾ ਪਾਰਟੀ ਉਸ ਦਾ ਨਾਮ ਰੱਖਿਆ ਗਿਆ ਔਰ ਜਿਸ ਤੋਂ ਬਾਅਦ ਇਸ ਪਾਰਟੀ ਦੇ ਵਿੱਚ ਵੱਡੇ ਪੱਧਰ ਦੇ ਉੱਤੇ ਲੋਕਾਂ ਦੀ ਮਦਦ ਕਰਨ ਦੇ ਲਈ ਕੰਮਕਾਜ ਕੀਤਾ ਜਾਵੇਗਾ। ਹਾਲਾਂਕਿ ਐਲਨ ਮਸਕ ਦਾ ਕਹਿਣਾ ਹੈ ਕਿ ਇਸ ਪਾਰਟੀ ਦੇ ਵਿੱਚ ਲੋਕਾਂ ਦੀਆਂ ਗੱਲਾਂ, ਲੋਕਾਂ ਨੂੰ ਭ੍ਰਿਸ਼ਟਾਚਾਰ ਦੇ ਮਾਮਲਿਆਂ ਤੋਂ ਆਜ਼ਾਦੀ, ਹੋਰ ਸਾਰੀਆਂ ਚੀਜ਼ਾਂ ਦੀ ਆਜ਼ਾਦੀ ਜਿਹੜੀ ਆ ਦਿੱਤੀ ਜਾਵੇਗੀ। ਐਲਨ ਮਸਕ ਜਿਹੜੇ ਨੇ ਉਹ ਹਮੇਸ਼ਾ ਹੀ ਹਰ ਇੱਕ ਧਿਰ ਦੇ ਵਿੱਚ ਨਜ਼ਰ ਆਉਂਦੇ ਨੇ। ਐਲਨ ਮਸਕ ਇੱਕ ਵੱਖਰੀ ਪਹਿਚਾਣ ਤਾਂ ਬਣਾਉਂਦੇ ਨੇ, ਪਰ ਇਸ ਦੇ ਨਾਲ ਹੁਣ ਆਪਣੀ ਪਾਰਟੀ ਬਣਾਉਣ ਦੀ ਵੀ ਸ਼ੁਰੂਆਤ ਕਰ ਦਿੱਤੀ ਹੈ ਤੇ ਤੀਸਰੀ ਧਿਰ ਜਿਹੜੀ ਹੈ ਐਲਨ ਮਸਕ ਆਪਣੀ ਪਾਰਟੀ ਅਮਰੀਕਾ ਪਾਰਟੀ ਬਣਾ ਕੇ ਖੜੀ ਕਰ ਰਹੇ ਨੇ। ਹਾਲਾਂਕਿ ਇਸ ਪਾਰਟੀ ਨੂੰ ਲੋਕਾਂ ਨੇ 65% ਸਪੋਰਟ ਕੀਤੀ ਸੀ, 34% ਲੋਕਾਂ ਨੇ ਅਸਹਿਮਤੀ ਜਤਾਈ ਸੀ, ਪਰ ਹਾਲਾਂਕਿ ਹੁਣ ਇਸ ਪਾਰਟੀ ਦੇ ਸ਼ੁਰੂਆਤ ਦੇ ਵਿੱਚ ਕੀ ਕੁਝ ਨਿਕਲ ਕੇ ਆਉਂਦਾ, ਕਿਸ ਤਰੀਕੇ ਦੇ ਨਾਲ ਇਹ ਪਾਰਟੀ ਕੰਮ ਕਰਦੀ ਹੈ, ਉਹ ਦੇਖਣਾ ਜ਼ਰੂਰੀ ਬਣਦਾ ਹੈ। ਲਗਾਤਾਰ ਇਸ ਦੀਆਂ ਚਰਚਾਵਾਂ ਸੋਸ਼ਲ ਮੀਡੀਆ ਤੇ ਤੇਜ਼ ਹੋ ਗਈਆਂ ਨੇ। ਅਰਬਪਤੀ ਐਲਨ ਮਸਕ ਪਹਿਲਾਂ ਬਹੁਤ ਸਾਰੀਆਂ ਚੀਜ਼ਾਂ ਨੂੰ ਲੈ ਕੇ ਸੁਰਖੀਆਂ ਦੇ ਵਿੱਚ ਰਹਿੰਦੇ ਨੇ। ਰਾਸ਼ਟਰਪਤੀ ਡੋਨਲਡ ਟਰੰਪ ਦੇ ਨਾਲ ਵੀ ਸ਼ਬਦੀ ਹਮਲੇ ਹੋਏ, ਜਿਸ ਤੋਂ ਬਾਅਦ ਫਿਰ ਹੁਣ ਇੱਕ ਪੋਸਟ ਪਾ ਕੇ ਜਾਣਕਾਰੀ ਸਾਂਝੀ ਕੀਤੀ ਗਈ ਹੈ ਕਿ ਇੱਕ ਪਾਰਟੀ ਬਣਾਉਣਗੇ ਜਿਸ ਦੀ ਜਿਹੜੀ ਕੰਮ ਹੋਵੇਗਾ ਲੋਕਾਂ ਦੀ ਆਜ਼ਾਦੀ ਤੇ ਕੰਮ ਕਰੇਗੀ ਇਹ ਪਾਰਟੀ, ਲੋਕਾਂ ਨੂੰ ਨਿਡਰ ਹੋ ਕੇ ਕੰਮ ਕਰਨ ਦੀ, ਅੱਗੇ ਵਧਣ ਦੀ ਆਜ਼ਾਦੀ ਦੇਵੇਗੀ। ਜਿਸ ਦੇ ਵਿੱਚ ਹੁਣ ਇਹ ਦੇਖਣਾ ਹੋਵੇਗਾ ਕਿ ਇਸ ਪਾਰਟੀ ਦੇ ਵਿੱਚ ਕੀ ਕੁਝ ਨਿਕਲ ਕੇ ਆਉਂਦਾ ਹੈ, ਕਿਸ ਤਰੀਕੇ ਦੀਆਂ ਚੀਜ਼ਾਂ ਸਾਹਮਣੇ ਆਉਂਦੀਆਂ ਨੇ ਤੇ ਉਸ ਨੂੰ ਲੈ ਕੇ ਚਰਚਾਵਾਂ ਕਾਫੀ ਤੇਜ਼ ਨੇ। ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕੀਤੀ ਹੈ ਕਿ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਲਗਾਤਾਰ ਹੀ ਵੱਡੇ ਪੱਧਰ ਦੇ ਉੱਤੇ ਕੰਮਕਾਜ ਕਰ ਰਹੇ ਨੇ, ਵੱਡੇ ਪੱਧਰ ਦੇ ਉੱਤੇ ਹੀ ਹੁਣ ਨਵੀਂ ਪਾਰਟੀ ਦੀ ਸ਼ੁਰੂਆਤ ਕਰਨ ਜਾ ਰਹੇ ਨੇ।